ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਇੱਕ ਡਰੱਗ ਨਾ ਕਾਰਟਲ ਜਿਹੜਾ ਬਸਟ ਕੀਤਾ ਗਿਆ। 8 ਕਿਲੋ ਹੀਰੋਇਨ, ਇੱਕ 30 ਬੋਰ ਦਾ ਪਿਸਟਲ ਨਾਲ ਲਾਈਵ ਰਾਉਂਡਸ ਨੇ ਤੇ ਇੱਕ ਹੁੰਡਾਈ ਕਰੇਟਾ ਕਾਰ ਫੜੀ ਗਈ ਹੈ। ਇਹਦੇ 'ਚ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ, ਇਹ ਹਰਸ਼ਾ ਛੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਅਜਨਾਲਾ ਸੈਕਟਰ ਇਹ ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ, ਉਹਦੇ ਨਾਲ ਇਹਦੇ ਲਿੰਕ ਸੀਗੇ। ਉਸ ਤੋਂ ਇਲਾਵਾ ਇੱਕ ਪ੍ਰਦੀਪ ਇਹਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ, ਉਹ ਮੇਨ ਇਹਦੇ ਜਿਹੜੇ ਲਿੰਕ ਕਰਾਉਣ ਵਾਲਾ ਬੰਦਾ ਉਹੀ ਹੈ। ਔਰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪ੍ਰਦੀਪ ਕੋਲ ਹੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ। ਸੋ ਪ੍ਰਦੀਪ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਹੈ ਉਹਨੂੰ। ਔਰ ਮੈਂ ਇਸ ਸਟੇਜ ਤੇ ਜ਼ਿਆਦਾ ਡਿਟੇਲ 'ਚ ਨਹੀਂ ਜਾ ਸਕਦਾ, ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ, ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼, ਉਹ ਇਹ ਜ਼ਰੂਰ ਹੈ। ਔਰ ਇਹਦੇ ਮਤਲਬ ਫੜੇ ਜਾਣ ਨਾਲ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ। ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ, ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ, ਪ੍ਰਾਪਰਟੀ ਦਾ ਐਂਗਲ ਹੈ, ਗੱਡੀ ਕਿੱਥੋਂ ਆਈ, ਜਿਹੜਾ ਈਵਨ ਆਰਮਜ਼ ਐਕਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ, ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ 'ਚ ਕਿਵੇਂ ਬਣਿਆ। ਪਹਿਲਾਂ ਇਹਦੇ ਤੇ ਮੁਕੱਦਮਾ ਕੋਈ ਨਹੀਂ ਹੈ, ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ। ਜਿਸ ਤਰ੍ਹਾਂ ਐਡੀ ਵੱਡੀ ਖੇਪ ਲੈ ਕੇ ਡਿਸਟਰੀਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜਿਹੜੀਆਂ ਕਨਸਾਈਨਮੈਂਟਸ ਇੱਧਰ ਉੱਧਰ ਕੀਤੀਆਂ, ਉਹਦੇ 'ਚ ਇਹਨਾਂ ਨੇ ਜਨਰੇਟ ਕੀਤਾ।
ਸਰ, ਦੱਸ ਰਹੇ ਤੁਸੀਂ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਇਹ ਕੰਮ ਕਰਦਾ ਪਿਆ, ਜਾਇਦਾਦਾਂ ਵੀ ਬਣਾਈਆਂ ਨੇ ਬਹੁਤ, ਤਾਂ ਕਿਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਰਿਹਾ ਇੰਨੀ ਦੇਰ ਪੁਲਿਸ ਦੀ ਨਜ਼ਰ ਤੋਂ, ਇੰਨਾ ਵੱਡੀ ਖੇਪਾਂ ਦੇ ਵਿੱਚ ਫੜਿਆ ਜਾ ਰਿਹਾ?
ਦੇਖੋ, ਮੈਨੂੰ ਹੁਣ ਇਹ ਬਾਰੇ ਤਾਂ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ, ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ ਔਰ ਕੋਈ ਪੁਰਾਣਾ ਪ੍ਰੀਵੀਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ, ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ, ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ। ਬਟ ਸਟਿਲ ਮੈਂ ਸਮਝਦਾ ਇਹਦੇ 'ਚ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ SHO inspector Ranjit Singh, ACP Kamaljit, ਸਾਡੇ ਨਵਜੋਤ ADCP investigation ਔਰ DCP Ravinderpal ਜੀ ਦੀ ਸੁਪਰਵਿਜ਼ਨ 'ਚ ਕੰਮ ਹੋਇਆ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ, ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ, ਦੂਜਾ ਬੰਦਾ ਅਲਰਟ ਹੋ ਜਾਂਦਾ। ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕੰਸਾਈਨਮੈਂਟ ਉਸ ਟਾਈਮ ਸੀਗੀ, ਜਿਹੜਾ ਪ੍ਰਦੀਪ ਹੈ।
ਵਿਰੁੱਧ ਸ਼ੁਰੂ ਕੀਤਾ, ਨੈਚੁਰਲੀ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਊਗੀ ਤੁਸੀਂ ਆਪਣੇ ਫੀਲਡ ਦੇ ਵਿੱਚ, ਤੁਹਾਡੇ ਜਿੱਦਾਂ ਹਿਊਮਨ ਇੰਟੈਲੀਜੈਂਸ ਗੈਦਰ ਕੀਤੀ, ਕਿੰਨੇ ਕੁ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਏ ਜਾਂ ਕਿੰਨੇ ਕੁ ਪਰਸੈਂਟ ਪਏ ਨੇ ਜੀ ਇਹਨਾਂ ਦੇ ਉੱਤੇ? ਜਿਸ ਤਰ੍ਹਾਂ ਘਰ ਤੋਂ ਘਰ ਵੀ ਕਈਆਂ ਦੇ ਤੋੜੇ ਨੇ ਔਰ ਉਸ ਦੇ ਮੁਤਾਬਕ ਹੀ ਤੁਸੀਂ ਅੱਗੇ ਵਧਦੇ ਹੋ, ਜਿਹਦੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ। ਅੰਮ੍ਰਿਤਸਰ ਪੁਲਿਸ ਵੱਲੋਂ ਹਰਸ਼ਾ ਚੀਨਾ ਤੋਂ ਜਾ ਕੇ ਰਿਕਵਰੀ ਕੀਤੀ ਆ, ਕਿੰਨੀ ਕੁ ਲਿਸਟ ਤੁਹਾਡੇ ਹਿਸਾਬ ਨਾਲ ਅੱਗੇ ਵਧੀ ਹੈ?
ਦੇਖੋ, ਲਿਸਟ ਤਾਂ ਗੱਲ ਇਦਾਂ ਹੈ ਕਿ ਲਿਸਟ ਇੱਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ। ਸੋ ਜਿਉਂ-ਜਿਉਂ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਂਦੇ ਹਾਂ, ਉੱਥੇ ਹੋਰ ਨਾਮ ਉੱਭਰ ਕੇ ਆ ਜਾਂਦੇ ਸਾਹਮਣੇ। ਇਹ ਔਨਗੋਇੰਗ ਪ੍ਰੋਸੈਸ ਹੈ। ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ ਇਹ ਸਾਰਾ ਕੰਮ ਚੱਲ ਰਿਹਾ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ। ਟੋਟਲ ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਹੈ ਪਿੱਛੇ, ਜਿਵੇਂ ਤੁਹਾਨੂੰ ਪਤਾ ਆਪਾਂ ਉਹ ਫੜਿਆ ਸੀਗਾ ਲੜਕਾ ਜੁਵੀਨਾਈਲ, ਫਿਰੋਜ਼ਪੁਰ ਸੈਕਟਰ ਤੋਂ ਬੇੜੀਆਂ ਰਾਹੀਂ ਕੰਮ ਕਰ ਰਿਹਾ ਸੀ। ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ ਔਰ ਇਹ ਵੀ ਆਪਾਂ ਨੂੰ ਪਤਾ ਕਿ ਲੌਂਗੀਟਿਊਡ ਲੈਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ। ਸੋ ਕਾਫੀ ਇਹਦੇ 'ਚ ਚੈਲੰਜ ਰਹਿੰਦਾ ਹੈ ਜਿਹੜੀ ਸਾਡੀ ਫੋਰਸਸ ਬਾਰਡਰ ਤੇ ਲੱਗੀਆਂ, ਪਲੱਸ ਅੱਗੇ ਲੱਗੀਆਂ।
ਕੱਲ ਸਰ ਜਿਹੜਾ ਇੱਕ ਕੱਲ
ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਿਸ਼ਨਰੇਟ ਦੇ ਵਿੱਚ ਆਲਰੇਡੀ 45 kg ਦਾ 2025 ਚ ਹੀ ਆਪਾਂ ਰਿਕਵਰ ਕਰ ਚੁੱਕੇ ਹਾਂ ਕਿਲੋ ਹੀਰੋਇਨ।
ਪਾਕਿਸਤਾਨ ਦੇ ਵਿੱਚ ਇਹ ਕਿਸ ਤਰ੍ਹਾਂ ਲਿੰਕ ਦੇ ਵਿੱਚ ਆਇਆ ਉਹਦੇ ਨਾਲ ਤੇ ਇਹਦਾ ਇੱਥੇ ਗਰੁੱਪ ਹੋਰ ਕਿੱਡਾ ਕੁ ਵੱਡਾ ਹੈ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਚ ਮੇਨ ਕਿੰਗ ਪਿਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ, ਆਇਆ ਇਹਦੇ 'ਚ, ਤੇ ਜਦੋਂ ਫੜਿਆ ਜਾਏਗਾ ਉਹ ਤੋਂ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ, ਕਿਉਂਕਿ ਉਹ ਬਹੁਤ ਵੈਲ ਇੰਟਰੈਂਚਡ ਹੈ ਡਰੱਗ ਟ੍ਰੇਡ ਦੇ ਵਿੱਚ।
ਉਹ ਕੋ ਰਿਕਵਰੀ ਵੀ ਹੋ ਸਕਦੀ ਸਰ ਪ੍ਰਦੀਪ ਕੋਲੋਂ? ਸਰ, ਰਿਕਵਰੀ ਵੀ ਪ੍ਰਦੀਪ ਕੋਲ ਫਿਰ ਹੋ ਸਕਦੀ ਹੈ, ਮਤਲਬ
ਦੇਖੋ, ਇਹ ਤਾਂ ਹੁਣ ਡਿਪੈਂਡ ਕਰੇਗਾ, ਕਿਉਂਕਿ ਗੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤਾਂ ਨੈਚੁਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੀ ਹੈ, ਕੋਈ ਵੀ ਕ੍ਰਿਮੀਨਲ ਹੋਵੇ।
ਇਹਦਾ ਸਰ ਇਸ ਤੋਂ ਇਲਾਵਾ ਹੋਰ ਕੋਈ ਕੰਮ ਹੈਗਾ ਸੀ ਜਿਹਦੇ ਆੜ ਵਿੱਚ ਇਹ ਕੰਮ ਕਰਦਾ?
ਨਹੀਂ, ਹੋਰ ਕੋਈ ਬਹੁਤੀ ਇਹਦੀ ਆਕੂਪੇਸ਼ਨ ਮੈਨੂੰ ਨਹੀਂ ਸਾਹਮਣੇ ਆਈ। ਉਹ ਮਾੜਾ ਮੋਟਾ ਪਿੰਡ 'ਚ ਜਿਵੇਂ ਕੰਮ ਹੈ ਉਹੋ ਜਿਹਾ ਹੀ ਹੈ। ਇਹਦੇ ਘਰ ਵੀ ਰੇਡ ਰੂਡ ਕੀਤੇ ਆ ਸਾਰੇ। ਹੁਣ ਵੀ ਸਾਡੀ ਟੀਮ ਉੱਥੇ ਡੀਐਸਪੀ ਸਾਹਿਬ ਗਏ ਹੋਏ ਹੈ ਤੇ ਸਰਚ ਵਗੈਰਾ ਚੱਲ ਰਹੀ ਹੈ।
ਓਕੇ। ਅਰੈਸਟ ਇਹਨੂੰ ਅੰਮ੍ਰਿਤਸਰੋਂ ਕੀਤਾ ਸਰ?
ਹਾਂਜੀ, ਮੈਂਟਲ ਹਸਪੀਟਲ ਦੇ ਏਰੀਏ 'ਚੋਂ ਮਜੀਠਾ ਰੋਡ ਪੁਲਿਸ ਨੇ ਹਾਂਜੀ।
ਦੇਣ ਆਇਆ ਸੀ ਕਿਸੇ ਨੂੰ?
ਤਾਂ ਪ੍ਰੋਪਰਟੀ ਸੀਲ ਦਾ ਇਹਦਾ ਕੀਤਾ ਜਾਏਗਾ, ਇਹਦੀ ਪ੍ਰੋਪਰਟੀ ਸੀਲ ਕੀਤੀ ਜਾਏਗੀ?
ਪੁਲਿਸ ਸਾਹਿਬ ਜਿਹੜਾ
ਡੈਫੀਨੇਟਲੀ ਭਾਜੀ, ਸਾਰਾ ਉਹ ਚੈੱਕ ਕਰਕੇ ਜੋ ਪ੍ਰੋਸੀਜਰ ਹੈ ਆਪਣਾ ਐਨਡੀਪੀਐਸ ਐਕਟ ਦਾ, ਉਹ ਫੋਲੋ ਕਰਾਂਗੇ, ਕਿਉਂਕਿ ਇਹ ਬੜਾ ਫਿੱਟ ਕੇਸ ਹੈ ਉਸ ਕੰਮ ਵਾਸਤੇ।
ਪੁਲਿਸ ਸਾਹਿਬ ਪੁਲਿਸ ਸਾਹਿਬ, ਜਿਹੜਾ ਮੰਦਰ ਕੇਸ ਆਇਆ, ਉਹਦੇ ਨਾਲ ਲਿੰਕ ਨਹੀਂ ਕੋਈ? ਜਿਹੜੇ ਮੁੰਡੇ ਫੜੇ ਉਹ ਵੀ ਡਰੱਗ ਦਾ ਵੈਪਨ ਦਾ?
ਨਹੀਂ।
ਸਰ, ਜਿਹੜਾ ਕੱਲ ਸ਼ੁਰੂ ਕਰਨ ਜਾ ਰਹੇ ਆ ਇੱਕ, ਚਲੋ ਉਹ ਤੇ ਕੱਲ ਵੈਸੇ ਜ਼ਿਆਦਾ ਬੈਟਰ ਵਧੀਆ ਪਤਾ ਲੱਗੇਗਾ, ਬਟ ਜਿਸ ਤਰ੍ਹਾਂ ਟੈਕਨੋਲੋਜੀ ਦੀ ਵਰਤੋਂ ਕਰਕੇ ਜਿੱਦਾਂ ਡਰੋਨ ਭੇਜਦੇ ਆ, ਤੁਹਾਨੂੰ ਲੱਗਦਾ ਕਿ ਉਹਨਾਂ ਵੀ ਕੋਈ ਠੱਲ ਪੈ ਜਾਏਗੀ ਡਰੋਨ ਨੂੰ ਰਿਕਵਰ ਕਰਨ ਦੀ ਜਾਂ ਹੈਰੋਇਨ ਦੀ ਜਿਹੜੀ ਕੱਲ
ਕਿਹੜਾ?
ਐਂਟੀ ਡਰੋਨ ਜਿਹੜਾ
ਐਂਟੀ ਡਰੋਨ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ ਨਾ ਪੰਜਾਬ ਸਰਕਾਰ ਵੱਲੋਂ?
ਕੱਲ ਪੰਜਾਬ ਸਰਕਾਰ ਵੱਲੋਂ।
ਦੇਖੋ, ਉਹ ਤਾਂ ਡੈਫੀਨੇਟਲੀ ਜਿਹੜੀ ਵੀ ਚੀਜ਼ ਕਿਸੇ ਚੀਜ਼ ਨੂੰ ਰੋਕਦੀ ਹੈ, ਜਿਹੜੀ ਕਿ ਸਾਨੂੰ ਮੇਨ ਥ੍ਰੈਟ ਹੈ, ਜਿਹਦੇ ਤੋਂ ਕਿ ਸਮਾਨ ਇੰਨਾ ਆਫਲੋਡ ਹੋ ਰਿਹਾ ਆ ਕੇ ਡਰੋਨ ਰਾਹੀਂ, ਤਾਂ ਉਹਦੇ ਜਦੋਂ ਜੋ ਵੀ ਐਂਟੀ ਚੀਜ਼ ਆ, ਉਹਦੇ ਤੋਂ ਡੈਫੀਨੇਟਲੀ ਫਾਇਦਾ ਹੋਏਗਾ ਹੀ ਹੋਏਗਾ ਜੀ।
ਸਰ, ਤੁਸੀਂ ਕਿੰਨੇ ਕੁ ਸਰਪ੍ਰਾਈਜ਼ ਹੁੰਦੇ ਜੇ ਅੰਮ੍ਰਿਤਸਰ ਤੋਂ ਜਿੰਨੀ ਹੈਰੋਇਨ ਰਿਕਵਰ ਹੁੰਦੀ, ਤੁਹਾਨੂੰ ਲੱਗਦਾ ਸੀਗਾ ਕਿ ਇਸ ਲੈਵਲ ਤੇ ਹੋ ਸਕਦੀ ਹੈ ਰਿਕਵਰ, ਕਿ ਕੀ ਤਜਰਬਾ ਪਰਸਨਲ ਲੱਗਦਾ?
ਦੇਖੋ, ਮੇਰਾ ਤਾਂ ਤਜਰਬਾ ਇਹੀ ਹੈ ਕਿ ਜਿਹੜਾ ਜਿਹੜਾ ਵੀ ਪ੍ਰੋਫੈਸ਼ਨ ਹੈ, ਉਹ 'ਚ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ, ਉਨੇ ਜ਼ਿਆਦਾ ਰਿਜ਼ਲਟ ਲੈ ਕੇ ਆਉਂਦਾ ਹੈ। ਸਿੱਧੀ ਗੱਲ ਇਹ ਹੈ। ਔਰ ਜੇ ਆਪਾਂ ਦੇਖੀ ਜਾਵੇ, ਸਾਡੇ ਸਿਟੀ ਤੋਂ ਬਾਹਰੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਜ਼ਿਆਦਾ 99% ਹੀ ਮੈਂ ਸਮਝਦਾ ਵੀ ਉੱਥੋਂ ਹੁੰਦੇ ਵੱਡੀਆਂ ਰਿਕਵਰੀਆਂ ਦੇ ਵਿੱਚ। ਤੋ I appreciate my team ਔਰ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ। ਇਹਦੇ ਵਿੱਚ ਵੀ ਦੋ ਸਾਡੇ ਥਾਣੇ ਦੇ ਮੁਲਾਜ਼ਮ ਹੈ, ਉਹਨਾਂ ਨੂੰ ਵੀ ਅਸੀਂ ਸਪੈਸ਼ਲ ਆਨਰ ਕਰਾਵਾਂਗੇ ਡੀਜੀ ਸਾਹਿਬ।
ਕੰਮ ਵੀ ਵਧਿਆ ਸਰ, ਪੁਲਿਸ ਦਾ ਕੰਮ ਫਿਰ ਕਾਫੀ ਵੱਧ ਗਿਆ ਯੁੱਧ ਨਸ਼ੇ ਦੇ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ ਜੀ।
ਨਹੀਂ ਜੀ, ਦੇਖੋ, ਇਹ ਤਾਂ ਮਤਲਬ ਸਾਡੀ ਇੱਕ ਡਿਊਟੀ ਹੈ towards the society and towards our own profession.
Sir, ਕੱਲ੍ਹ ਜਿਹੜੀ ਡੀਜੀਪੀ ਸਾਹਿਬ ਨੇ ਮੀਟਿੰਗ ਕੀਤੀ ਹੈ, ਉਹਨਾਂ ਨੇ ਕਿਹਾ ਵੀ ਕਮਿਸ਼ਨਰ ਪੁਲਿਸ ਦਾ ਕੀ ਤਾਲਮੇਲ ਰਹੇਗਾ ਸਰ ਉਹਦਾ?
ਦੇਖੋ, ਸਾਡਾ ਤਾਂ ਬੈਸਟ ਤਾਲਮੇਲ ਹੈ ਜੀ ਆਪਣੇ ਨਾਲ ਦੇ ਪੰਜਾਬ ਪੁਲਿਸ ਦੇ ਸਾਥੀਆਂ ਨਾਲ, ਬੀਐਸਐਫ ਨਾਲ, ਐਨਸੀਬੀ ਨਾਲ, ਆਈਬੀ ਨਾਲ, ਸਾਰੇ ਏਜੰਸੀਜ਼ ਨਾਲ ਜਿੰਨੀਆਂ ਵੀ ਹੈਗੀਆਂ, ਅਸੀਂ we are always in touch ਔਰ ਬੜਾ ਕੋਆਰਡੀਨੇਟਿਡ ਸਾਰਾ ਕੰਮ ਚੱਲਦਾ ਰਹਿੰਦਾ।
ਸਰ, ਕੱਲ੍ਹ ਕੋਈ ਲਿਸਟ ਵੀ, ਕੋਈ ਹੋਰ ਵੀ ਕੋਈ ਲਿਸਟ ਆਈ? ਕਿਉਂਕਿ ਡੀਜੀਪੀ ਸਾਹਿਬ ਨੇ ਬੜੀ ਹਾਈ ਲੈਵਲ ਦੀ ਮੀਟਿੰਗ ਕੀਤੀ ਹੈ ਔਰ ਕਿਹਾ ਗਿਆ ਵੀ ਬਾਰਡਰ ਦੇ ਲਾਗੇ ਚਾਗੇ ਜਿਹੜੀ ਨਫਰੀ ਆ ਉਹਨੂੰ ਵਧਾਉਣ ਦੀ ਸਰ ਕੀ ਮੰਨਦੇ ਤੁਸੀਂ, ਹੋਰ ਵੀ ਕੁਝ?
ਦੇਖੋ, ਇਹ ਮੈਂ ਕੁਝ ਨਹੀਂ ਕਹਿ ਸਕਦਾ ਉਹਦੇ ਬਾਰੇ। ਜੋ ਮਾਨਯੋਗ ਡੀਜੀ ਸਾਹਿਬ ਨੇ ਉੱਥੇ ਗੱਲ ਕਹੀ ਆ, ਉਹਦਾ ਆਨਸਰ ਉਹੀ ਦੇ ਸਕਦੇ ਨੇ, ਮੈਨੂੰ ਨਹੀਂ ਪਤਾ ਉਸ ਬਾਰੇ।
ਸਰ, ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਹੈ, ਜਿਹੜਾ ਲਗਾਤਾਰ ਵਿੱਚ ਧਮਾਕੇ ਹੋ ਰਹੇ ਨੇ ਵੱਖ-ਵੱਖ ਜਗ੍ਹਾ ਦੇ ਉੱਤੇ, ਲੋਕ ਇਹ ਸਵਾਲ ਕਰਦੇ ਨੇ ਕਿ ਥਾਣਿਆਂ ਦੇ ਉੱਤੇ ਧਮਾਕੇ ਹੁੰਦੇ ਪਏ ਤੇ ਬਾਕੀ ਕਿਸ ਤਰੀਕੇ ਨਾਲ, ਫਿਰ ਲੋਕਾਂ ਦੇ ਮਨਾਂ 'ਚ ਡਰ ਕਿਸ ਤਰ੍ਹਾਂ ਕੱਢਣਾ ਕਿ ਇਹ ਬੰਬ ਆਉਂਦੇ ਕਿੱਥੋਂ ਪਏ?
ਤੁਹਾਨੂੰ ਦੱਸਿਆ ਤਾਂ ਹੈ ਵੀ ਡਰੋਨ। ਸਾਰੀ ਗੱਲ ਹੋ ਤਾਂ ਗਈ। ਨਾਲੇ ਅੱਜ ਯਾਰ 8 ਕਿਲੋ ਦੀ ਤੁਸੀਂ ਰਿਕਵਰੀ ਹੈ, why you are side tracking? ਕਾਹਨੂੰ ਆਪਾਂ ਚੰਗੀ ਗੱਲ।